Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਹਿੰਦੇ ਹਨ, ਜਿਹੜੇ ਬੱਚੇ ਹੁਨਰਮੰਦ ਹੁੰਦੇ ਹਨ, ਉਹਨਾਂ ਦਾ ਹੁਨਰ ਬਚਪਨ ਤੋਂ ਉਜਾਗਰ ਹੋਣਾ ਸ਼ੁਰੂ ਹੋ ਜਾਂਦਾ ਹੈ। ਅਜਿਹੀ ਇੱਕ ਹੁਨਰਮੰਦ ਬੱਚੀ ਹੈ 8 ਵਰ੍ਹਿਆਂ ਦੀ ਭਵਿਆ, ਜਿਸ ਨੇ ਸਕੂਲ ਲੈਵਲ ਦੇ ਕੰਪੀਟੀਸ਼ਨਸ ਵਿੱਚ ਫਰੈਂਚ ਲੈਂਗੁਏਜ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਹੈ ਤੇ ਹੁਣ ਇੰਟਰਨੈਸ਼ਨਲ ਲੈਵਲ ਦੇ ਫਰੈਂਚ ਕੰਪੀਟੀਸ਼ਨ ਵਿੱਚ ਹਿੱਸਾ ਲੈਣ ਲਈ ਉਸ ਦੀ ਸਿਲੈਕਸ਼ਨ ਹੋਈ ਹੈ। ਭਵਿਆ ਨੇ ਸ਼ੌਂਕ ਦੇ ਤੌਰ ਤੇ ਸਕੂਲ ਵਿੱਚ ਫਰੈਂਚ ਲੈਂਗੁਏਜ ਸਿੱਖਣੀ ਸ਼ੁਰੂ ਕੀਤੀ ਸੀ ਤੇ ਅੱਜ ਇਸ ਵਿੱਚ ਮਹਾਰਤ ਹਾਸਲ ਕਰ ਚੁੱਕੀ ਹੈ। ਇਸ ਬੱਚੀ ਵਿੱਚ ਸਿਰਫ ਇਹੋ ਹੁਨਰ ਨਹੀਂ ਹੈ, ਬਲਕਿ ਇਹ ਪੜ੍ਹਾਈ ਵਿੱਚ ਵੀ ਹਮੇਸ਼ਾ ਅੱਵਲ ਰਹਿੰਦੀ ਹੈ ਤੇ ਨਾਲ ਹੀ ਇਸ ਨੇ ਸੋਸ਼ਲ ਮੀਡੀਆ ਦੀ ਸਹੀ ਵਰਤੋਂ ਕਰਕੇ ਹੋਰ ਵੀ ਬਹੁਤ ਕੁਝ ਸਿੱਖਿਆ ਹੈ। ਖਾਲੀ ਸਮੇਂ ਵਿੱਚ ਸੋਸ਼ਲ ਮੀਡੀਆ ਤੋਂ ਇਹ ਡਾਂਸ ਦੇ ਸਟੈਪਸ ਸਿੱਖਦੀ ਹੈ, ਪੇਂਟਿੰਗ ਬਣਾਉਣਾ ਸਿੱਖਦੀ ਹੈ ਤੇ ਆਰਟ ਦੀਆਂ ਹੋਰ ਵੀ ਕਈ ਬਾਰੀਕੀਆਂ ਤੋਂ ਜਾਣੂ ਹੋ ਚੁੱਕੀ ਹੈ। ਇੱਥੋਂ ਹੀ ਸਿੱਖ ਕੇ ਇਸਨੇ ਬੇਹੱਦ ਖੂਬਸੂਰਤ ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਦਾ ਮਾਡਲ ਬਣਾਇਆ ਹੈ ਅਤੇ ਵੈਸ਼ਨੋ ਦੇਵੀ ਦੀ ਖੂਬਸੂਰਤ ਗੁਫਾ ਵੀ ਬਣਾਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਭਵਿਆ ਹੈ। ਮੈਨੂੰ ਪੰਜਾਬੀ ਦਾ ਵੀ ਸ਼ੌਂਕ ਆ ਬੋਲਣ ਦਾ ਅਤੇ ਮੈਨੂੰ ਫਰੈਂਚ ਦਾ ਵੀ ਬਹੁਤ ਸ਼ੌਂਕ ਆ। ਮੈਂ ਡਾਂਸ ਵੀ ਕਰ ਲੈਂਦੀ ਹਾਂ, ਮੈਂ ਬੈਡਮਿੰਟਨ ਵੀ ਖੇਡ ਲੈਂਦੀ ਹਾਂ, ਮੈਂ ਆਰਟ ਵੀ ਕਰ ਲੈਂਦੀ ਹਾਂ। ਮੈਨੂੰ ਬਹੁਤ ਸਾਰੇ ਸ਼ੌਂਕ ਆ। ਪਹਿਲਾਂ ਮੈਂ ਸਨਾਤਨ ਚੇਤਨਾ ਮੰਚ ਵਿੱਚੋਂ ਮੈਂ ਤਿੰਨ ਟਰੋਫੀਆਂ ਜਿੱਤੀਆਂ ਵਾ, ਇੱਕ ਫਸਟ ਦੀ, ਦੋ ਸੈਕਿੰਡ ਦੀ ਅਤੇ ਇੱਕ ਮੈਂ ਮੈਡਲ ਜਿੱਤਿਆ ਵਾ ਡਾਂਸ ਦਾ ਸਕੂਲੋਂ। ਅਤੇ ਮੈਨੂੰ ਫਰੈਂਚ ਦਾ ਵੀ ਬਹੁਤ ਸ਼ੌਂਕ ਆ, ਜਿੱਦਾਂ ਮੈਂ ਪਹਿਲਾਂ ਦੱਸਿਆ, ਅਤੇ ਮੈਨੂੰ ਇੱਕ ਗੋਲਡ ਮੈਡਲ ਪਿਛਲੇ ਸਾਲ ਮਿਲਿਆ ਸੀ ਪੂਰੇ ਸਕੂਲ ਵਿੱਚੋਂ ਅਤੇ 116 ਪੁਜੀਸ਼ਨ ਮੇਰੀ ਆਈ ਆ ਇੰਟਰਨੈਸ਼ਨਲ 'ਚ। ਅਤੇ ਹੁਣ ਵੀ ਮੈਨੂੰ ਇੱਕ ਗੋਲਡ ਮੈਡਲ ਮਿਲਿਆ ਵਾ ਸਕੂਲ ਵਿੱਚੋਂ ਫਰੈਂਚ 'ਚ ਅਤੇ ਹੁਣ ਮੈਂ ਇੰਟਰਨੈਸ਼ਨਲ ਆਪਣਾ ਕੰਪੀਟੀਸ਼ਨ ਵੀ ਦੇਣਾ ਵਾ, ਜਿਹਦੇ ਵਿੱਚ ਮੇਰਾ ਮਨ ਆ ਕਿ ਮੈਂ ਫਸਟ ਆਵਾਂ। ਫਿਰ ਮੈਨੂੰ ਇੱਕ ਮੈਡਲ ਮਿਲਿਆ ਸੀ ਰੇਸ ਵਿੱਚੋਂ, ਜੋ ਸਕੂਲ 'ਚ ਹੀ ਹੋਇਆ ਸੀ, ਅਤੇ ਇੱਕ ਰਿਲੇ ਰੇਸ ਅਤੇ ਥ੍ਰੀ ਲੈਗ ਰੇਸ ਵਿੱਚੋਂ। ਪੇਂਟਿੰਗ ਮੈਂ ਆਪਣੇ ਆਪ ਵਗੈਰਾ ਹੀ ਸਿੱਖੀ ਸੀ, ਮੈਂ ਆਪੇ ਹੀ ਸਿੱਖ ਲਈ ਅਤੇ ਮੈਂ ਰਾਮ ਮੰਦਰ ਵੀ ਬਣਾਇਆ ਵਾ, ਵੈਸ਼ਨੋ ਦੇਵੀ ਗੁਫਾ ਵੀ ਬਣਾਈ ਆ ਅਤੇ ਬਹੁਤ ਸਾਰੀ ਡਰਾਇੰਗ ਵੀ ਕੀਤੀ ਆ। ਮੈਂ ਟੀਵੀ 'ਚ ਇੱਕ ਕੁੜੀ ਨੂੰ ਵੇਖਿਆ ਸੀ ਜਿਹਨੇ 3 ਲੱਖ ਰਾਮ ਜੀ ਦੇ ਨਾਮ ਨਾਲ ਉਹਨੇ ਇੱਕ ਡਰਾਇੰਗ ਬਣਾਈ ਸੀ ਅਤੇ ਮੈਨੂੰ ਵੀ ਇੱਕ ਪ੍ਰੇਰਨਾ ਹੋਈ ਕਿ ਮੈਂ ਵੀ ਬਣਾਉਂਦੀ ਹਾਂ ਅਤੇ ਪਰ ਕੁਛ ਹੋਰ ਕ੍ਰੀਏਟਿਵ, ਅਤੇ ਮੈਂ ਵੀ ਇੱਕ ਰਾਮ ਮੰਦਰ ਬਣਾ ਤਾ ਅਤੇ ਵੈਸ਼ਨੋ ਦੇਵੀ ਦਾ ਮੈਂ ਇੱਕ ਸਟਰਕਚਰ ਵੇਖਿਆ ਸੀ ਫੋਨ ਵਿੱਚ, ਜੋ ਮੈਨੂੰ ਬਹੁਤ ਹੀ ਪਸੰਦ ਆਇਆ, ਉਹ ਮੈਂ ਬਣਾਇਆ। ਅਤੇ ਮੈਂ ਆਪੇ ਹੀ ਸਿੱਖ ਲਿਆ ਕਿਉਂਕਿ ਮੈਨੂੰ ਬਹੁਤ ਲਾਈਕ ਕ੍ਰੀਏਟੀਵਿਟੀ ਫੀਲ ਹੋਈ। ਵਿੱਚ ਇੱਕ ਡਾਕਟਰ ਬਣਨਾ ਚਾਹੁੰਦੀ ਹਾਂ ਅਤੇ ਸਾਰਿਆਂ ਦੀ ਹੈਲਪ ਕਰਨਾ ਚਾਹੁੰਦੀ ਹਾਂ।
ਬਹੁਤ ਮਿਹਨਤ ਕਰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਇੰਟਰਨੈਸ਼ਨਲ ਲੈਵਲ 'ਤੇ ਫਸਟ ਆਉਣਾ ਚਾਹੁੰਦੀ
ਕੀ ਰੂਟੀਨ ਕੀ ਹੈ ਬੱਚੀ ਦੀ, ਕਿੰਨੀ ਕੁ ਮਿਹਨਤ ਕਰਦੀ ਹੈ?
ਹਾਂ। ਬਸ ਦਿਨ ਰਾਤ ਪੜ੍ਹਾਈ ਕਰਦੀ ਹੈ, ਮਿਹਨਤ ਕਰਦੀ ਹੈ, ਜਿਹੜਾ ਕੰਪੀਟੀਸ਼ਨ ਹੋਇਆ ਉਹਦੀ ਪੂਰੀ ਤਿਆਰੀ ਕਰਦੀ ਹੈ।
ਕਿੱਥੇ ਦੇਖਣਾ ਚਾਹੁੰਦੇ ਹੋ ਬੱਚੇ ਨੂੰ?
ਹਾਂਜੀ, ਅੱਗੇ ਵੱਧਦਾ ਦੇਖਣਾ ਚਾਹੁੰਦੇ ਹਾਂ ਹਮੇਸ਼ਾ।
ਬੱਚੀ ਆਪਣੀ ਕਲਾਸ ਦੇ ਵਿੱਚੋਂ ਹਮੇਸ਼ਾ ਫਸਟ ਸੈਕਿੰਡ ਦੀ ਪੋਜੀਸ਼ਨ 'ਚ ਰਹਿੰਦੀ ਆ। ਇਹ ਪੜ੍ਹਾਈ ਦੇ ਨਾਲ ਨਾਲ SOF ਦਾ ਕੰਪੀਟੀਸ਼ਨ, ਕੋਈ ਵੀ ਕੰਪੀਟੀਸ਼ਨ ਹੈ ਸਕੂਲ ਦਾ, ਇਹ ਉਹ 'ਚ ਹਮੇਸ਼ਾ ਫਸਟ ਸੈਕਿੰਡ ਮੈਡਲ ਹਾਸਲ ਕਰਦੀ ਆ। ਇਸ ਵਾਰ ਇਹਨੇ ਫਰੈਂਚ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਅਤੇ ਇਹ ਇੰਟਰਨੈਸ਼ਨਲ ਲੈਵਲ 'ਤੇ ਸਿਲੈਕਟ ਹੋਈ ਆ। ਸਾਨੂੰ ਉਮੀਦ ਆ ਕਿ ਇਹ ਬੱਚਾ ਉੱਥੇ ਵੀ ਫਸਟ ਆਏਗਾ ਔਰ ਪੂਰੀ ਉਮੀਦ ਆ।
ਜਿਸ ਵੇਲੇ ਬੱਚੇ 'ਚ ਇੰਨੀਆਂ ਕੁਆਲਿਟੀਜ਼ ਹੋਣ ਤੇ ਮਾਪੇ ਨੂੰ ਫਖਰ ਹੁੰਦਾ, ਲੇਕਿਨ ਕਿੱਦਾਂ ਦਾ ਮਹਿਸੂਸ ਹੁੰਦਾ ਉਦੋਂ?
ਬਹੁਤ ਪ੍ਰਾਊਡ ਫੀਲ ਹੁੰਦਾ। ਮੇਰੀ ਜ਼ਿੰਦਗੀ ਦੀ ਪਹਿਲੀ ਬਾਈਟ ਆ ਜਿਹੜੀ ਮੈਂ ਚੈਨਲ 'ਤੇ ਦੇ ਰਿਹਾ, ਉਹ ਵੀ ਆਪਣੇ ਬੱਚੇ ਦੀ ਬਦੌਲਤ। ਬਹੁਤ ਪ੍ਰਾਊਡ ਮਾਣ ਫੀਲ ਹੁੰਦਾ ਕਿ ਬੱਚਾ ਸਾਡਾ ਹਮੇਸ਼ਾ ਮੈਡਲ ਜਿੱਤਦਾ, ਫਸਟ ਆਉਂਦਾ।
ਬਹੁਤ ਵਧੀਆ।